ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਬਾਣੀ ਜਿਨ੍ਹਾਂ ਹਿਰਦਿਆਂ ਵਿੱਚ ਵਸੀ ਹੈ ਖਾਲਸਾ ਜੀ, ਉਹ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਵਿੱਚ ਅਭੇਦ ਹੋ ਜਾਂਦੇ ਹਨ, ਕਿਉਂਕਿ ਧੁਰ ਤੋਂ ਆਈ ਹੋਈ ਬਾਣੀ ਧੁਰ ਨਾਲ ਜੋੜਦੀ ਹੈ। ਜਿਵੇਂ ਮਹਾਰਾਜ ਜੀਆਂ ਨੇ ਦੱਸਣਾ ਕੀਤਾ ਹੈ ਕਿ ਹਮਾਯੂ ਪੰਛੀ ਹੈ ਜੋ ਖਾਲਸਾ ਜੀ ਪੁਰੀਆਂ ਦੇ ਵਿੱਚ ਉੱਡਦਾ ਹੈ, ਉਹਦੇ ਜਿਹੜੇ ਖੰਭ ਹਨ ਉਹ ਵੀ ਖਾਲਸਾ ਜੀ ਜੇ ਕੋਈ ਟੁੱਟ ਵੀ ਜਾਵੇ ਤਾਂ ਉਹਦੇ ਤੱਕ ਪਹੁੰਚਦਾ ਹੈ। ਜਿਵੇਂ ਕਲਗੀਧਰ ਸੁਆਮੀ ਮਹਾਰਾਜ ਦੇ ਵੇਲੇ ਖਾਲਸਾ ਜੀ ਇੰਦਰ ਜੀ ਨੇ ਰੂਪ ਵਟਾਉਣਾ ਕੀਤਾ ਸੀ ਪੰਡਤ ਦਾ, ਤੇ ਦਰਸ਼ਨ ਕਰਨ ਵਾਸਤੇ ਮਹਾਰਾਜ ਦੇ ਆਇਆ ਸ਼੍ਰੀ ਅਨੰਦਪੁਰ ਸਾਹਿਬ, ਤੇ ਉੱਥੇ ਆ ਕੇ ਖਾਲਸਾ ਜੀ ਉਹ ਖੰਭ ਲੈ ਕੇ ਆਇਆ ਸੀ ਹਮਾਯੂ ਪੰਛੀ ਦੇ, ਮਹਾਰਾਜ ਜੀਆਂ ਨੇ ਹੀ ਮੰਗਾਉਣਾ ਕੀਤੇ ਸਨ। ਤੇ ਸਤਿਗੁਰੂ ਜੀ ਕਈ ਵਾਰ ਚੋਜ ਕਰਦੇ ਖਾਲਸਾ ਜੀ, ਦੁਪਹਿਰ ਵੇਲੇ ਜਦੋਂ ਅਭਿਆਸ ਹੁੰਦਾ ਸ਼ਸਤਰ ਵਿੱਦਿਆ ਦਾ, ਉਸ ਵੇਲੇ ਦੌੜਾਂ ਹੁੰਦੀਆਂ, ਘੋਲ ਕੁਸ਼ਤੀ ਹੁੰਦੀ, ਤੇ ਮਹਾਰਾਜ ਤੀਰ ਛੱਡਦੇ ਤੇ ਸਿੱਖਾਂ ਨੂੰ ਕਹਿੰਦੇ ਜਾਓ ਲੱਭ ਕੇ ਲਿਆਓ, ਫੜ ਕੇ ਲਿਆਓ। ਇਹ ਰੋਜ਼ ਖਾਲਸਾ ਜੀ ਨਿੱਤਾ ਪ੍ਰਤੀ ਇੱਦਾਂ ਹੁੰਦਾ। ਤੇ ਇੱਕ ਦਿਨ ਜਦੋਂ ਉਹ ਪੰਡਤ ਦਾ ਰੂਪ ਧਾਰ ਕੇ ਮਹਾਰਾਜ ਜੀਆਂ ਨੇ ਹਮਾਯੂ ਪੰਛੀ ਦੇ ਜਿਹੜੇ ਖੰਭ ਸਨ ਮੰਗਾਉਣਾ ਕੀਤੇ, ਮਹਾਰਾਜ ਨੇ ਉਹ ਖੰਭਾਂ ਨੂੰ ਤੀਰਾਂ ਦੇ ਨਾਲ ਬੰਨ੍ਹ ਦਿੱਤਾ। ਤੇ ਸਤਿਗੁਰਾਂ ਨੇ ਜਦੋਂ ਤੀਰ ਚਲਾਏ ਖਾਲਸਾ ਜੀ ਦੇ ਆਖਿਆ ਜਾਓ ਸਿੱਖੋ ਲੱਭ ਕੇ ਲੈ ਕੇ ਆਓ। ਸਾਰਾ ਦਿਨ ਬੀਤ ਗਿਆ ਖਾਲਸਾ ਜੀ, ਸਿੱਖ ਖਾਲੀ ਹੱਥ ਵਾਪਸ ਆ ਗਏ। ਮਹਾਰਾਜ ਜੀ ਅੱਜ ਜੋ ਤੀਰ ਚਲਾਏ ਸਨ ਸਤਿਗੁਰੂ ਜੀ ਧਰਤੀ 'ਤੇ ਨਹੀਂ ਡਿੱਗੇ, ਸਾਨੂੰ ਨਹੀਂ ਮਿਲੇ, ਉਹ ਡਿੱਗੇ ਹੀ ਨਹੀਂ, ਅਸੀਂ ਰੋਜ਼ ਫੜ ਕੇ ਲੈ ਕੇ ਆਉਂਦੇ ਹਾਂ, ਪਰ ਅੱਜ ਮਹਾਰਾਜ ਧਰਤੀ ਉੱਤੇ ਕੋਈ ਤੀਰ ਨਹੀਂ ਡਿੱਗਾ, ਸੱਚੇ ਪਾਤਸ਼ਾਹ ਸਾਨੂੰ ਨਹੀਂ ਮਿਲੇ। ਫਿਰ ਮਹਾਰਾਜ ਜੀਆਂ ਨੇ ਆਖਣਾ ਕੀਤਾ, ਗੁਰਸਿੱਖੋ ਅੱਜ ਤੁਹਾਨੂੰ ਮੱਤ ਦੇਣ ਵਾਸਤੇ, ਤੁਹਾਨੂੰ ਸਮਝਾਉਣ ਵਾਸਤੇ ਇਹ ਕੌਤਕ ਕੀਤਾ ਹੈ। ਮਹਾਰਾਜ ਕਹਿਣ ਲੱਗੇ ਅੱਜ ਅਸੀਂ ਉਹਨਾਂ ਤੀਰਾਂ ਦੇ ਨਾਲ ਹਮਾਯੂ ਪੰਛੀ ਦੇ ਜਿਹੜੇ ਖੰਭ ਸਾਨੂੰ ਬੰਨ੍ਹਣਾ ਕੀਤੇ। ਤੇ ਮਹਾਰਾਜ ਨੇ ਆਖਿਆ ਵੀ ਉਹ ਤੀਰ ਧਰਤੀ 'ਤੇ ਡਿੱਗੇ ਹੀ ਨਹੀਂ, ਜਿਹੜੇ ਹਮਾਯੂ ਪੰਛੀ ਦੇ ਖੰਭ ਹਨ ਉਹ ਹਮਾਯੂ ਪੰਛੀ ਤੱਕ ਚਲੇ ਗਏ, ਉਹ ਨਾਲ ਹੀ ਖਾਲਸਾ ਜੀ ਤੀਰਾਂ ਨੂੰ ਵੀ ਲੈ ਗਏ। ਇੰਨੀ ਪਾਵਰ ਵਾਲੇ ਉਹ ਖੰਭ ਸਨ ਜੀਂਦੇ ਜਾਗਦੇ, ਉਹ ਹਮਾਯੂ ਪੰਛੀ ਤੱਕ ਆਪਣੇ ਆਪ ਪਹੁੰਚ ਗਏ ਖੰਭ, ਨਾਲ ਦੀ ਨਾਲ ਤੀਰਾਂ ਨੂੰ ਲੈ ਗਏ, ਉਹ ਧਰਤੀ 'ਤੇ ਡਿੱਗੇ ਹੀ ਨਹੀਂ ਸੀ।
ਤੇ ਮਹਾਰਾਜ ਕਹਿਣ ਲੱਗੇ, ਐਵੇਂ ਹੀ ਗੁਰਸਿੱਖੋ ਅਸੀਂ ਤੀਰਾਂ ਦੀ ਨਿਆਈ ਹਾਂ ਤੇ ਹਮਾਯੂ ਪੰਛੀ ਦੀ ਨਿਆਈ ਵਾਹਿਗੁਰੂ ਦਾ ਨਾਮ ਹੈ। ਜਦੋਂ ਕੋਈ ਖਾਲਸਾ ਜੀ ਜੀਵ ਵਾਹਿਗੁਰੂ ਸਿਮਰਨ ਕਰੇਗਾ, ਵਾਹਿਗੁਰੂ ਜੀ ਦੇ ਨਾਲ ਜੁੜੇਗਾ, ਫਿਰ ਵਾਹਿਗੁਰੂ ਜਿਹੜਾ ਸ਼ਬਦ ਹੈ ਉਹ ਹਮਾਯੂ ਪੰਛੀ ਦੀ ਤਰ੍ਹਾਂ, ਜਿਵੇਂ ਹਮਾਯੂ ਪੰਛੀ ਦੇ ਖੰਭ ਹਮਾਯੂ ਪੰਛੀ ਤੱਕ ਪਹੁੰਚ ਜਾਂਦੇ ਹਨ, ਇਸੇ ਪ੍ਰਕਾਰ ਗੁਰਸਿੱਖੋ ਜਦੋਂ ਗੁਰੂ ਦਾ ਨਾਮ ਜਪਾਂਗੇ, ਗੁਰੂ ਦਾ ਨਾਮ ਸਾਨੂੰ ਗੁਰੂ ਤੱਕ ਲੈ ਕੇ ਜਾਵੇਗਾ। ਤੇ ਜਿਨ੍ਹਾਂ ਨੂੰ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ ਖਾਲਸਾ ਜੀ, ਉਹਨਾਂ ਨੂੰ ਸਭ ਕੁਝ ਪ੍ਰਾਪਤ ਹੋ ਜਾਂਦਾ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਕਿ ਗੁਰੂ ਜਿਹੜਾ ਹੈ ਖਾਲਸਾ ਜੀ, ਉਹਦੇ ਵਿੱਚ ਤੇ ਪਰਮੇਸ਼ਰ ਵਿੱਚ ਕੋਈ ਭੇਦ ਨਹੀਂ ਹੈ, ਕਿਉਂਕਿ ਆਪ ਹੀ ਸਤਿਗੁਰੂ ਵਰਤਦੇ ਆ। ਤੁਧ ਆਪੇ ਆਪ ਰਖਿਆ ਸਤਿਗੁਰ ਵਿੱਚ, ਗੁਰ ਆਪੇ ਤੁਧ ਸਾਵਾਰਿਆ। ਪਰਮੇਸ਼ਰ ਅਕਾਲ ਪੁਰਖ ਨੇ ਸਤਿਗੁਰਾਂ ਦੇ ਵਿੱਚ ਆਪਣੇ ਸਰੂਪ ਨੂੰ ਲੁਕਾ ਕੇ ਰੱਖਿਆ ਹੈ। ਪਰਮੇਸ਼ਰ ਜੀ ਨੇ ਉਹਨਾਂ ਨੇ ਸੁੰਦਰ ਸਰੂਪ ਸਤਿਗੁਰਾਂ ਦਾ ਬਣਾਉਣਾ ਕੀਤਾ ਹੈ। ਸੋ ਇਸੇ ਪ੍ਰਕਾਰ ਮਹਾਰਾਜ ਕਹਿੰਦੇ, ਤੂੰ ਆਪੇ ਪੂਜੇ ਪੂਜ ਕਰਾਵੇ ਸਤਿਗੁਰ ਕੋ ਸਿਰਜਣਹਾਰਿਆ। ਹੇ ਵਾਹਿਗੁਰੂ ਜੀ, ਤੁਸੀਂ ਆਪ ਹੀ ਸਤਿਗੁਰਾਂ ਨੂੰ ਵਡਿਆਈ ਬਖਸ਼ੀ ਹੈ ਤੇ ਆਪ ਹੀ ਮਹਾਰਾਜ ਆਪਣਾ ਆਪਾ ਸਤਿਗੁਰੂ ਵਿੱਚ ਟਿਕਾਇਆ ਹੈ ਤੇ ਆਪ ਹੀ ਹੋਰਨਾਂ ਪਾਸੋਂ ਗੁਰੂ ਦੀ ਮਹਿਮਾ ਵਡਿਆਈ ਕਰਵਾਉਂਦੇ ਹੋ। ਸੋ ਮਹਾਰਾਜ ਕਹਿੰਦੇ ਹਨ ਅਕਾਲ ਪੁਰਖ ਜੀ, ਜਿਹੜਾ ਗੁਰੂ ਨਾਲੋਂ ਵਿਛੜ ਗਿਆ ਉਹ ਪਰਮੇਸ਼ਰ ਨਾਲੋਂ ਵਿਛੜ ਗਿਆ, ਕਿਉਂਕਿ ਮਹਾਰਾਜ ਬਚਨ ਕਰਦੇ, ਕੋਈ ਵਿਛੜ ਜਾਏ ਸਤਿਗੁਰੂ ਪਾਸੋਂ ਤਿਸ ਕਾਲਾ ਮੋਹ ਜਮ ਮਾਰਿਆ। ਕਹਿੰਦੇ ਜੋ ਮਨੁੱਖ ਸਤਿਗੁਰੂ ਜੀ ਕੋਲੋਂ ਵਿਛੜ ਜਾਵੇ, ਭਾਵ ਸਤਿਗੁਰਾਂ ਨੂੰ ਛੱਡ ਦੇਵੇ, ਵਿਸਾਰ ਦੇਵੇ, ਤੇ ਮਹਾਰਾਜ ਕਹਿੰਦੇ ਉਹਦਾ ਮੂੰਹ ਕਾਲਾ ਹੁੰਦਾ ਤੇ ਜਮਰਾਜਾਂ ਪਾਸੋਂ ਉਹਨਾਂ ਨੂੰ ਜਿਹੜੀ ਹੈ ਮੌਤ, ਜਿਹੜੀ ਮਾਰ ਪੈਂਦੀ ਹੈ, ਮੌਤ ਵਾਲੀ ਮਾਰ ਕੁੱਟ ਮਹਾਰਾਜ ਕਹਿੰਦੇ ਪੈਣਾ ਕਰਦੀ ਹੈ। ਸੋ ਉਹ ਜਗਤ ਵਿੱਚ ਵੀ ਕਾਲਖ ਖੱਟਦਾ ਤੇ ਫਿਰ ਜਿਹੜੀ ਖਾਲਸਾ ਜੀ ਆਤਮਿਕ ਮੌਤ 'ਤੇ ਵੀ ਮਰ ਜਾਂਦਾ, ਉਹਦੇ ਹਿਰਦੇ ਵਿੱਚ ਸਹਿਮ ਹੀ ਰਹਿੰਦਾ। ਤੇ ਮਹਾਰਾਜ ਕਹਿੰਦੇ ਤਿਸ ਅੱਗੇ ਪਿੱਛੇ ਢੋਈ ਨਾਹੀ, ਗੁਰ ਸਿੱਖੀ ਮਨ ਵਿਚਾਰਿਆ। ਉਹਨਾਂ ਨੂੰ ਫਿਰ ਖਾਲਸਾ ਜੀ ਨਾ ਤੇ ਲੋਕ ਵਿੱਚ ਢੋਈ ਮਿਲਦੀ ਆ, ਨਾ ਪਰਲੋਕ ਵਿੱਚ ਢੋਈ ਮਿਲਦੀ ਆ, ਉਹਨਾਂ ਨੂੰ ਕਿਤੇ ਵੀ ਆਸਰਾ ਨਹੀਂ ਮਿਲਦਾ। ਤੇ ਜਿਹੜੇ ਖਾਲਸਾ ਜੀ ਗੁਰਸਿੱਖ ਹਨ, ਉਹਨਾਂ ਨੇ ਇਹ ਵਿਚਾਰ ਕਰਕੇ ਜਾਣੀ ਹੈ ਕਿ ਭਾਈ ਜਿਹੜੇ ਵਾਹਿਗੁਰੂ ਜੀ ਨਾਲੋਂ ਟੁੱਟ ਗਏ, ਗੁਰੂ ਨਾਲੋਂ ਟੁੱਟ ਗਏ, ਸਤਿਗੁਰੂ ਜੀਆਂ ਨੂੰ ਛੱਡ ਗਏ, ਉਹਨਾਂ ਦਾ ਪਾਰ ਉਤਾਰਾ ਨਹੀਂ ਹੁੰਦਾ। ਤੇ ਜਿਹੜੇ ਸਤਿਗੁਰਾਂ ਨੂੰ ਮਿਲ ਪੈਂਦੇ ਹਨ, ਉਹਨਾਂ ਪਰਥਾਏ ਮਹਾਰਾਜ ਕਹਿੰਦੇ ਸਤਿਗੁਰੂ ਨੌ ਮਿਲੇ ਸੇਈ ਜਨ ਉਬਰੇ, ਜਿਨ ਹਿਰਦੈ ਨਾਮ ਸਮਾਰਿਆ। ਉਹ ਮਨੁੱਖ ਖਾਲਸਾ ਜੀ ਜਿਹੜੇ ਸਤਿਗੁਰਾਂ ਨੂੰ ਮਿਲਦੇ ਹਨ, ਉਹ ਸੰਸਾਰ ਸਾਗਰ ਤੋਂ ਬਚ ਜਾਂਦੇ ਹਨ, ਇਹ ਮਾਇਆ ਦੇ ਮੋਹ ਕੋਲੋਂ ਬਚ ਜਾਂਦੇ ਹਨ, ਵਿਕਾਰਾਂ ਦੀ ਅੱਗ ਤੋਂ ਬਚ ਜਾਂਦੇ ਹਨ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਹੈ ਤੇ ਉਹ ਖਾਲਸਾ ਜੀ ਸੰਭਾਲਦੇ ਨੇ, ਸਾਂਭ ਕੇ ਰੱਖਦੇ ਹਨ ਸਤਿਗੁਰਾਂ ਦੇ ਨਾਮ ਨੂੰ। ਜਨ ਨਾਨਕ ਕੇ ਗੁਰ ਸਿੱਖ ਪੁੱਤੋ, ਹਰ ਜਪਿਓ ਹਰ ਨਿਸਤਾਰਿਆ। ਇਸੇ ਲਈ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਹੇ ਮੇਰੇ ਸਿੱਖੋ, ਹੇ ਮੇਰੇ ਪੁੱਤਰੋ, ਪ੍ਰਭੂ ਦਾ ਨਾਮ ਜਪੋ, ਕਿਉਂਕਿ ਸਭ ਸੰਸਾਰ ਤੋਂ ਪਾਰ ਕਰਨ ਵਾਲਾ ਵਾਹਿਗੁਰੂ ਜੀਆਂ ਦਾ ਨਾਮ ਹੀ ਪਵਿੱਤਰ ਹੈ। ਸੋ ਗੁਰਮੁਖੋ, ਇਹ ਸਤਿਗੁਰੂ ਜੀਆਂ ਦਾ ਉਪਦੇਸ਼ ਹੈ, ਇਹਨੂੰ ਭਾਈ ਕਮਾਉਣਾ ਚਾਹੀਦਾ ਹੈ।
ਸੋ ਇਸ ਕਰਕੇ ਸਤਿਗੁਰਾਂ ਨਾਲ ਪ੍ਰੀਤ ਪਾਈਏ। ਖਾਲਸਾ ਜੀ, ਸਤਿਗੁਰਾਂ ਦਾ ਬੁਰਾ ਨਾ ਚਿਤਵੀਏ, ਕਿਉਂਕਿ ਕਈ ਮਹਾਰਾਜ ਦੀ ਨਿੰਦਿਆ ਕਰਦੇ ਹਨ। ਸੋ ਸੱਚੇ ਪਾਤਸ਼ਾਹ ਕਹਿੰਦੇ, ਜੋ ਮੰਦਾ ਚਿਤਵੈ ਪੂਰੇ ਸਤਿਗੁਰੂ ਕਾ, ਸੋ ਆਪ ਉਪਾਵਣ ਹਾਰੈ ਮਾਰਿਆ। ਜਿਹੜਾ ਪੂਰੇ ਸਤਿਗੁਰਾਂ ਦਾ ਬੁਰਾ ਲੋਚਦਾ ਹੈ, ਉਹਨੂੰ ਕਰਤਾਰ ਹੀ ਮਾਰ ਦਿੰਦਾ ਹੈ। ਇਹ ਗੱਲ ਹੋਵੈ ਹਰ ਦਰਗਹਿ ਸੱਚੇ ਕੀ, ਜਨ ਨਾਨਕ ਅਗੰਮ ਵਿਚਾਰਿਆ। ਸੱਚੇ ਹਰੀ ਦੀ ਦਰਗਾਹ ਵਿੱਚ ਨਿਆਂ ਹੁੰਦਾ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਅਗੰਮ ਹਰੀ ਦਾ ਜਿਹੜਾ ਸਿਮਰਨ ਕੀਤਿਆਂ ਇਹ ਸਮਝ ਪੈਂਦੀ ਹੈ, ਉਵੇਂ ਖਾਲਸਾ ਜੀ ਪਤਾ ਨਹੀਂ ਲੱਗਦਾ, ਕਿਉਂਕਿ ਸਤਿਗੁਰ ਜਿਹੜਾ ਹੈ ਉਹ ਅਕਾਲ ਪੁਰਖ ਦਾ ਹੀ ਰੂਪ ਹੈ। ਤੇ ਖਾਲਸਾ ਜੀ, ਸਤਿਗੁਰ ਪੁਰਖ ਅਗੰਮ ਹੈ, ਜਿਸ ਅੰਦਰ ਹਰ ਉਰ ਧਾਰਿਆ, ਸਤਿਗੁਰੂ ਨੂੰ ਉੱਪੜ ਕੋਈ ਨਾ ਸਕਹੀ, ਜਿਸ ਵੱਲ ਸਿਰਜਣਹਾਰਿਆ। ਸੋ ਮਹਾਰਾਜ ਦੇ ਇਹ ਬਚਨ ਹਨ, ਸਤਿਗੁਰੂ ਕਾ ਖੜਗ ਸੰਜੋ ਹਰ ਭਗਤ ਹੈ, ਜਿਤ ਕਾਲ ਕੰਟਕ ਮਾਰ ਵਿਡਾਰਿਆ। ਸਤਿਗੁਰੂ ਕਾ ਰਖਣਹਾਰਾ ਹਰਿ ਆਪ ਹੈ, ਸਤਿਗੁਰ ਕੈ ਪਿਛੈ ਹਰ ਸਭ ਉਬਾਰਿਆ। ਇਹ ਮਹਾਰਾਜ ਦੇ ਬਚਨ ਹਨ। ਸੋ ਖਾਲਸਾ ਜੀ, ਇਹ ਸਤਿਗੁਰੂ ਜੀ ਮਹਾਰਾਜ ਜੋ ਹਨ, ਇਹ ਖਾਲਸਾ ਜੀ ਜਗਤ ਵਿੱਚੋਂ ਪਾਰ ਕਰਨ ਵਾਲੇ ਹਨ। ਸੋ ਇਸ ਕਰਕੇ ਆਪਣੇ ਸਤਿਗੁਰਾਂ ਨੂੰ ਸੇਵੀਏ, ਸਤਿਗੁਰ ਸੇਵੀਏ ਆਪਣਾ, ਪਾਈਐ ਨਾਮ ਅਪਾਰ, ਭਵਜਲ ਡੁੱਬਦਿਆਂ ਕੱਢ ਲਏ ਹਰ ਦਾਤ ਕਰੇ ਦਾਤਾਰ। ਧੰਨ ਧੰਨ ਸੇ ਸ਼ਾਹ ਹੈ ਜੇ ਨਾਮ ਕਰੇ ਵਾਪਾਰ, ਵਣਜਾਰੇ ਸਿੱਖ ਆਵੰਦੇ ਸ਼ਬਦ ਲੰਘਾਵਣ ਹਾਰ। ਜਨ ਨਾਨਕ ਜਿਨ ਕਉ ਕਿਰਪਾ ਭਈ, ਤਿਨ ਸੇਵਿਆ ਸਿਰਜਣਹਾਰ। ਸੋ ਖਾਲਸਾ ਜੀ, ਸਤਿਗੁਰ ਭਵਜਲ ਵਿੱਚੋਂ ਡੁੱਬਦਿਆਂ ਨੂੰ ਕੱਢ ਲੈਂਦਾ ਹੈ। ਸੋ ਐਸੀ ਸਤਿਗੁਰ ਜੀਆਂ ਦੀ ਵਡਿਆਈ ਹੈ। ਸੋ ਗੁਰਮੁਖੋ, ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪਿਆ ਕਰੀਏ, ਮਹਾਰਾਜ ਦੇ ਨਾਮ ਵਿੱਚੋਂ ਸਾਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਦੀ ਕਿਰਪਾ ਸਦਕਾ ਜੋ ਆਈ ਹੈ, ਛੋਟੀ ਜਿਹੀ ਹੱਡ ਬੀਤੀ ਹੈ ਖਾਲਸਾ ਜੀ, ਪਰ ਵੱਡੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌ ਸਿੰਘ ਸਾਹਿਬ ਨੇ ਕਰਨਾ ਕੀਤੀ ਹੈ। ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਤੇ ਖਾਲਸਾ ਜੀ, ਇਹ ਹਿਮਾਚਲ ਦੇ ਨੇ, ਊਨੇ ਤੋਂ ਨੇ। ਤੇ ਇਹਨਾਂ ਨੇ ਦੱਸਣਾ ਕੀਤਾ ਕਿ ਅਸੀਂ ਪਹਿਲਾਂ ਤਾਂ ਪੰਜਾਬ ਰਹਿੰਦੇ ਸੀ, ਬਾਅਦ ਵਿੱਚ ਇੱਥੇ ਆ ਗਏ। ਤੇ ਇਹ ਭੈਣ ਦੱਸਦੇ ਵੀ ਸਾਡਾ ਪਰਿਵਾਰ ਨਾ ਪੰਡਤਾਂ ਕੋਲੋਂ ਬੜਾ ਪੁੱਛਦਾ ਗਿੱਛਦਾ, ਕੋਈ ਵੀ ਕੰਮ ਕਰਨਾ ਹੋਵੇ ਨਾ ਤੇ ਪੰਡਤਾਂ ਕੋਲੋਂ ਬੜੀ ਸਲਾਹ ਲੈਂਦੇ, ਪੱਤਰੀ ਵਾਚਣੀ, ਕਈ ਕੁਛ ਕਰਦੇ। ਤੇ ਇਹ ਭੈਣ ਦੱਸਦੀ ਹੈ ਕਿ ਮੇਰੀ 32 ਸਾਲ ਦੀ ਉਮਰ ਆ, ਮੇਰਾ ਰਿਸ਼ਤਾ ਨਹੀਂ ਸੀ ਕਿਤੇ ਹੁੰਦਾ, ਜੇ ਹੁੰਦਾ ਸੀ ਤੇ ਸਿਰੇ ਨਹੀਂ ਸੀ ਚੜ੍ਹਦਾ। ਤੇ ਮੇਰੀਆਂ ਦੋ ਭੈਣਾਂ ਉਹ ਵੀ ਵਿਆਹੀਆਂ ਗਈਆਂ, ਭਰਾ ਵੀ ਵਿਆਹਿਆ ਗਿਆ, ਉਹਦੇ ਅਗਾਂਹ ਬੱਚੇ ਵੀ ਨੇ, ਪਰ ਮੇਰਾ ਵਿਆਹ ਨਹੀਂ, ਕੋਈ ਰਿਸ਼ਤਾ ਨਹੀਂ ਸੀ ਹੁੰਦਾ। ਤੇ ਮੇਰੇ ਘਰ ਦੇ ਮੇਰੇ ਕਰਕੇ ਬੜੇ ਤੰਗ ਪਰੇਸ਼ਾਨ ਸੀਗੇ। ਕਹਿੰਦੇ ਵੀ ਸਾਡੇ ਪਰਿਵਾਰ ਨੇ ਨਾ ਪੰਡਤਾਂ ਕੋਲੋਂ ਬੜਾ ਕੁਝ ਪੁੱਛਿਆ ਤੇ ਉਹਨੇ ਕਿਸੇ ਨੇ ਕੁਝ ਆਖਿਆ, ਕਿਸੇ ਨੇ ਕੁਛ ਆਖਿਆ ਵੀ ਐਵੇਂ ਕਰਨ ਨਾਲ ਆਹ ਹੋ ਜਾਏਗਾ, ਐਵੇਂ ਕਰਨ ਨਾਲ ਆਹ ਹੋ ਜਾਏਗਾ, ਇਹ ਪਤਾ ਨਹੀਂ ਕਿਹੜੇ ਰੁੱਖ ਨਾਲ। ਖਾਲਸਾ ਜੀ, ਇੱਕ ਵਾਰ ਭੈਣ ਕਹਿੰਦੀ ਮੇਰਾ ਵਿਆਹ ਵੀ ਉਹਨਾਂ ਨੇ ਕਰਾਇਆ। ਤੇ ਇੱਦਾਂ ਦੀਆਂ ਖਾਲਸਾ ਜੀ ਉਹ ਜਿਹੜੀਆਂ ਸੰਸਾਰਕ ਬਿਰਤੀ, ਮੂਰਖ ਬਿਰਤੀ ਜਿਹੜੀ ਹੁੰਦੀ ਆ, ਤੇ ਉਹ ਇੱਦਾਂ ਦੇ ਭੈਣ ਕਹਿੰਦੀ ਮੇਰੇ ਮਨ ਘਰ ਵਿੱਚ ਵੀ, ਘਰ ਦੇ ਪਰਿਵਾਰ ਵਿੱਚ ਵੀ, ਮੇਰੇ ਮਨ ਵਿੱਚ ਵੀ ਵਹਿਮ ਭਰਮ ਪਾ ਦਿੱਤਾ ਵੀ ਤੇਰਾ ਆਹ ਚੱਕਰ ਆ ਤਾਂ ਕਰਕੇ ਤੇਰਾ ਵਿਆਹ ਨਹੀਂ ਹੁੰਦਾ, ਤੇਰੇ ਕਰਮਾਂ 'ਚ ਦੋਸ਼ ਹੈ, ਇੱਦਾਂ ਆ ਉੱਦਾਂ ਆ, ਤੇਰੀ ਪੱਤਰੀ ਵਿੱਚ ਦੋਸ਼ ਹੈ। ਇਵੇਂ ਖਾਲਸਾ ਜੀ ਇੱਦਾਂ ਦੀਆਂ ਗੱਲਾਂ, ਡਰਾਵੇ ਵਾਲੀਆਂ ਗੱਲਾਂ ਜਿਹੜੀਆਂ ਉਹ ਮਨ ਵਿੱਚ ਪਾ ਕੇ ਤੇ ਅਗਲਿਆਂ ਨੂੰ ਡਰਾ ਦਿੱਤਾ।
ਅਤੇ ਭੈਣ ਦੱਸਦੀ ਆ, ਕਹਿੰਦੇ ਕੁਦਰਤੀ ਨਾ ਇਹੋ ਜਿਹੀ ਖੇਡ ਬਣੀ, ਇੱਕ ਨਾ ਭੰਗਵੇਂ ਕੱਪੜਿਆਂ ਦੇ ਵਿੱਚ ਸੀਗੇ ਅਤੇ ਦਾੜਾ ਉਹਨਾਂ ਦਾ ਬੜਾ ਲੰਮਾ, ਜਿੱਦਾਂ ਲੱਗਦੇ ਸਿੱਖ ਹੀ ਸੀਗੇ। ਪਰ ਆ ਕੇ ਉਹਨਾਂ ਨੇ ਇੱਕ ਦਿਨ ਮੈਨੂੰ, ਮੈਂ ਖੜ੍ਹੀ ਸਾਂ ਅਤੇ ਬੂਹਾ ਖੜਕਾਇਆ, ਮੈਂ ਪੁੱਛਿਆ ਹਾਂਜੀ, ਕਹਿੰਦੇ ਧੀਏ ਕੋਈ ਪ੍ਰਸ਼ਾਦਾ ਹੈ ਤਾਂ ਖਵਾ। ਅਤੇ ਮੈਂ ਕਹਿੰਦੇ ਅੰਦਰ ਜਾ ਕੇ ਮਾਤਾ ਜੀ ਨੂੰ ਦੱਸਿਆ ਅਤੇ ਮਾਤਾ ਜੀ ਨੇ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਮਨ ਵਿੱਚ ਆਈ ਵੀ ਪ੍ਰਸ਼ਾਦੇ ਪਏ ਸੀਗੇ, ਸਬਜ਼ੀ ਗਰਮ ਕਰਕੇ ਉੱਪਰ ਪਾ ਕੇ ਅਤੇ ਮੈਂ ਉਹਨਾਂ ਨੂੰ ਖਵਾ ਦਿੱਤੀ। ਜਦੋਂ ਉਹਨਾਂ ਪ੍ਰਸ਼ਾਦਾ ਛਕ ਲਿਆ ਨਾ, ਅਤੇ ਮੈਨੂੰ ਕਹਿਣ ਲੱਗੇ ਵੀ ਮਹਾਰਾਜ ਤੇਰੇ ਮਨ ਦੀਆਂ ਸਾਰੀਆਂ ਆਸਾਂ ਪੂਰੀਆਂ ਕਰੇ। ਹੁਣ ਖਾਲਸਾ ਜੀ ਜਿਹੜੇ ਥਾਂ ਥਾਂ ਦੇ ਪੁਜਾਰੀ ਹੁਣ ਉਹ ਸਭ ਨੂੰ ਪੁੱਛ ਲੈਂਦੇ ਆ, ਅਤੇ ਕਹਿੰਦੇ ਇਹਦੇ ਮਾਤਾ, ਭੈਣ ਦੱਸਦੀ ਮੇਰੀ ਮਾਤਾ ਨੇ ਪੁੱਛ ਹੀ ਲਿਆ ਵੀ ਇਹ ਬਾਬਾ ਜੀ ਇਹਦਾ ਵਿਆਹ ਨਹੀਂ ਹੁੰਦਾ, ਇਹਦੀ ਉਮਰ ਬੜੀ ਹੋ ਗਈ ਆ, ਅਤੇ ਕੋਈ ਅਰਦਾਸ ਕਰੋ ਅਤੇ ਕੋਈ ਵੇਖੋ ਕੋਈ ਕਾਰਜ ਕਰੋ। ਅਤੇ ਕਹਿੰਦੇ ਉਹ ਮਾਂ ਭੈਣ ਦੱਸਦੀ ਉਹ ਬਜ਼ੁਰਗ ਕਹਿੰਦਾ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕਰਿਆ ਕਰੋ। ਖਾਲਸਾ ਜੀ ਉਹ ਜਿਹੜਾ ਵਿਚਾਰਾ ਨਿਰਮਲੇ ਵਾਲਾ ਭੇਖ ਵਾਲਾ ਸੀ, ਕਹਿੰਦਾ ਕੋਈ ਸਾਧੂ ਹੀ ਸੀ, ਕਹਿੰਦਾ ਬਾਬਾ ਦੀਪ ਸਿੰਘ ਸਾਹਿਬ ਅੱਗੇ ਧੀਏ ਅਰਦਾਸ ਕਰਿਆ ਕਰ, ਤੇਰੇ ਕਰਮਾਂ ਵਿੱਚ ਕੋਈ ਦੋਸ਼ ਨਹੀਂ ਆ, ਜਦੋਂ ਤੇਰਾ ਸਮਾਂ ਬਣਨਾ ਉਦੋਂ ਹੀ ਤੇਰਾ ਆਨੰਦ ਕਾਰਜ ਹੋਣਾ, ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰ, ਛੇਤੀ ਹੋ ਜਾਊਗਾ। ਅਤੇ ਭੈਣ ਕਹਿੰਦੀ ਮੇਰੇ ਮਨ 'ਤੇ ਬੜੀ ਗੱਲ ਨੇ ਅਸਰ ਕੀਤਾ। ਚਲੋ ਪਰਿਵਾਰ ਜਾਣਦਾ ਵੀ ਆ ਬਾਬਾ ਦੀਪ ਸਿੰਘ ਸਾਹਿਬ ਕੌਣ ਸਨ, ਪਤਾ ਥੋੜ੍ਹਾ ਬਹੁਤਾ। ਕਹਿੰਦੇ ਅਸੀਂ ਪਲਾਨ ਬਣਾਇਆ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੱਲੀਏ। ਭੈਣ ਕਹਿੰਦੇ ਅਸੀਂ ਪਹਿਲੀ ਵਾਰ ਸਾਰਾ ਪਰਿਵਾਰ ਇਕੱਠੇ ਹੋ ਕੇ ਉੱਥੋਂ ਚੱਲੇ, ਦਰਬਾਰ ਸਾਹਿਬ ਗਏ ਅਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਏ, ਉੱਥੇ ਅਰਦਾਸ ਕਰਵਾਈ ਕਿ ਮਹਾਰਾਜ ਕਿਰਪਾ ਕਰੋ ਵੀ ਕਾਰਜ ਸਫਲਾ ਹੋ ਜੇ, ਵਿਆਹ ਹੋ ਜਾਵੇ। ਅਰਦਾਸਾਂ ਬੇਨਤੀਆਂ ਕਰਵਾਈਆਂ ਅਤੇ ਭੈਣ ਕਹਿੰਦੇ ਵੀ ਅਸੀਂ ਰਾਤ ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਵੀ ਸੇਵਾ ਕੀਤੀ। ਉਹ ਤੋਂ ਬਾਅਦ ਰਾਤ ਅਸੀਂ ਹੋਟਲ 'ਚ ਕਮਰਾ ਲੈ ਕੇ ਰਹੇ। ਅਗਲੇ ਦਿਨ ਫਿਰ ਸਵੇਰੇ ਅਸੀਂ, ਮੇਰਾ ਮਨ ਕੀਤਾ ਵੀ 2-3 ਘੰਟੇ ਸੇਵਾ ਕਰ ਲੈਂਦੇ, ਅਸੀਂ ਸੇਵਾ ਕਰਨ ਆ ਗਏ। ਫਿਰ ਸੇਵਾ ਕਰਕੇ ਅਰਦਾਸ ਕੀਤੀ, ਅੰਦਰ ਗ੍ਰੰਥੀ ਸਿੰਘ ਕੋਲੋਂ ਵੀ ਕਰਵਾਉਣਾ ਕੀਤੀ ਅਤੇ ਉਸ ਤੋਂ ਬਾਅਦ ਅਸੀਂ ਵਾਪਸ ਚਲੇ ਗਏ। ਅਤੇ ਭੈਣ ਦੱਸਦੀ ਆ ਵੀ ਤੁਸੀਂ ਸੱਚ ਜਾਣਿਓ, ਦੂਜੇ ਦਿਨ ਹੀ ਮੇਰੇ ਫਾਦਰ ਸਾਹਿਬ ਦਾ ਇੱਕ ਮਿੱਤਰ ਸੀ, ਉਹਨਾਂ ਨੇ ਰਿਸ਼ਤਾ ਭੇਜਿਆ। ਸਾਡੇ ਨੌਨ ਹੀ ਨੇ ਆਉਂਦੇ ਜਾਂਦੇ ਘਰ ਵਿੱਚ, ਉਹਨਾਂ ਦਾ ਫੋਨ ਆਇਆ, ਉਹਨਾਂ ਨੇ ਆਖਿਆ ਵੀ ਇੱਦਾਂ ਇੱਕ ਮੁੰਡਾ ਆ ਅਤੇ ਅਸੀਂ ਚਾਹੁੰਦੇ ਹਾਂ ਵੀ ਇਹਦਾ ਰਿਸ਼ਤਾ ਹੋ ਜਾਵੇ। ਉਹ 35 ਸਾਲ ਦਾ ਅਤੇ ਭੈਣ ਦੀ ਵੀ ਉਮਰ 32-33 ਸਾਲ ਹੋ ਗਈ ਸੀਗੀ। ਅਤੇ ਮਹਾਰਾਜ ਦੀ ਐਡੀ ਕਿਰਪਾ ਹੋਈ ਖਾਲਸਾ ਜੀ, ਉਹ ਪਰਿਵਾਰ ਜਿਹੜਾ ਮੁੰਡਾ ਸੀਗਾ ਅੰਮ੍ਰਿਤਧਾਰੀ ਸੀਗਾ ਅਤੇ ਉਹਦੀ ਖਾਲਸਾ ਜੀ ਸਰਕਾਰੀ ਜੋਬ ਸੀਗੀ ਅਤੇ ਮਾਤਾ ਪਿਤਾ ਉਹਦੇ ਹੈ ਨਹੀਂ ਸੀਗੇ ਅਤੇ ਛੋਟੀ ਭੈਣ ਸੀ, ਉਹਦਾ ਵਿਆਹ ਕੀਤਾ ਅਤੇ ਉਹਨੇ ਆਪਣਾ ਵਿਆਹ ਕਰਵਾਇਆ ਹੀ ਨਹੀਂ ਸੀਗਾ। ਅਤੇ ਮਹਾਰਾਜ ਨੇ ਐਡੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਨੇ, ਭੈਣ ਕਹਿੰਦੀ ਮੇਰੇ 'ਤੇ ਕੀਤੀ, ਮੈਨੂੰ ਸੋਹਣਾ ਜਿਹੜਾ ਜੀਵਨ ਸਾਥੀ ਮਿਲਿਆ ਕਿ ਉਹਦਾ ਨੇਚਰ ਵੀ ਬੜਾ ਸੋਹਣਾ, ਰੱਬ ਨੂੰ ਮੰਨਣ ਵਾਲਾ, ਨੇਕੀ ਕਰਨ ਵਾਲਾ, ਪੁੰਨ ਕਰਨ ਵਾਲਾ, ਕਿਸੇ ਗਰੀਬ ਗੁਰਬੇ ਨੂੰ ਲੋੜ ਹੁੰਦੀ ਹੈ ਤਾਂ ਉੱਥੇ ਖੜ੍ਹਦਾ। ਅਤੇ ਮਹਾਰਾਜ ਦੀ ਕਿਰਪਾ ਨਾਲ ਉੱਥੇ ਸਾਡਾ ਝੱਟ ਪੱਟ ਸਾਡਾ ਰਿਸ਼ਤਾ ਹੋ ਗਿਆ, ਮਹਾਰਾਜ ਦੀ ਕਿਰਪਾ ਨਾਲ ਝੱਟ ਪੱਟ ਹੀ ਵਿਆਹ ਹੋ ਗਿਆ, ਸਤਿਗੁਰਾਂ ਦੀ ਕਿਰਪਾ ਵਰਤ ਗਈ। ਅਤੇ ਮਹਾਰਾਜ ਦੀ ਕਿਰਪਾ ਨਾਲ ਭੈਣ ਕਹਿੰਦੀ ਮੈਂ ਆਪਣੇ ਘਰੇ ਸੁਖੀ ਹਾਂ, ਸੱਚੇ ਪਾਤਸ਼ਾਹ ਨੇ ਮੇਰੇ 'ਤੇ ਬੜੀ ਕਿਰਪਾ ਕੀਤੀ। ਅਤੇ ਖਾਲਸਾ ਜੀ ਹੁਣ ਇਹਨਾਂ ਨੇ ਅਰਦਾਸ ਦਾਸ ਕੋਲੋਂ ਕਰਾਉਣਾ ਕੀਤੀ ਸੀ ਕਿ ਮਹਾਰਾਜ ਕਿਰਪਾ ਕਰਨ ਕਿ ਕੋਈ ਔਲਾਦ ਮਹਾਰਾਜ ਬਖਸ਼ਣ।
ਤੇ ਵੇਖੋ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਕੀਤੀ। ਭੈਣ ਕਹਿੰਦੀ ਮੈਂ ਇੱਕੋ ਵਾਰ ਹੀ ਗਈ ਸਾਂ ਤੇ ਉਦੋਂ ਹੀ ਮੇਰਾ ਕਾਰਜ ਮਹਾਰਾਜ ਨੇ ਪੂਰਾ ਕਰਤਾ। ਹੁਣ ਅਸੀਂ ਜਾਂਦੇ ਰਹਿੰਦੇ ਹਾਂ, ਮਹੀਨੇ 'ਚ ਇੱਕ ਵਾਰ ਜਾਂਦੇ ਹਾਂ, ਦਰਸ਼ਨ ਮੇਲੇ ਕਰਕੇ ਆ ਜਾਂਦੇ ਹਾਂ। ਤੇ ਉਹ ਜਿਹੜਾ ਜੋਗੀ ਸੀ ਜਾਂ ਕੋਈ ਸਿੱਧ ਸੀ, ਉਹਨੇ ਵੀ ਬਾਬਾ ਦੀਪ ਸਿੰਘ ਸਾਹਿਬ ਦਾ ਹੀ ਨਾਂ ਆਖਿਆ। ਤੇ ਜਦੋਂ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਨਾਲ ਜੁੜੀ, ਮੇਰਾ ਆਪਣੇ ਆਪ ਹੀ ਰਿਸ਼ਤਾ ਹੋ ਗਿਆ। ਸਤਿਗੁਰ ਕਲਾ ਵਰਤਾਉਂਦੇ ਆ ਖਾਲਸਾ ਜੀ, ਬੜੀ ਮਹਾਰਾਜ ਮਿਹਰ ਕਰਦੇ ਆ, ਅੰਗ ਸੰਗ ਸਹਾਈ ਹੋ ਕੇ ਰਹਿੰਦੇ ਆ। ਜੇ ਕੋਈ ਸ਼ਰਧਾ ਭਾਵਨਾ ਨਾਲ ਅਰਦਾਸ ਕਰੇ ਨਾ, ਸ਼ਰਧਾ ਭਾਵਨਾ ਨਾਲ ਮਹਾਰਾਜ ਦੇ ਚਰਨ ਪਰਸੇ, ਤੇ ਸਤਿਗੁਰੂ ਜੀ ਮਹਾਰਾਜ ਝੋਲੀ ਵਿੱਚ ਖੈਰ ਪਾ ਹੀ ਦਿੰਦੇ ਆ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸ਼ਰਧਾ ਭਾਵਨਾ ਨੂੰ ਵੇਖਦੇ ਆ। ਸੋ ਸ਼ਹੀਦਾਂ ਦੀ ਵੀ ਇਹੀ ਖੇਡ ਹੈ ਖਾਲਸਾ ਜੀ, ਜਿਹੜਾ ਬਾਣੀ ਪੜ੍ਹਦਾ, ਨਾਮ ਜਪਦਾ, ਸ਼ਰਧਾ ਭਾਵਨਾ ਰੱਖਦਾ, ਵਿਸ਼ਵਾਸ ਕਰ ਲੈਂਦਾ। ਸਭ ਤੋਂ ਵੱਡੀ ਗੱਲ ਹੈ ਵਿਸ਼ਵਾਸ ਦੀ। ਜਿਹਨੇ ਵਿਸ਼ਵਾਸ ਕਰ ਲਿਆ ਨਾ, ਉਹਨੂੰ ਮਹਾਰਾਜ ਤਾਰ ਹੀ ਦਿੰਦੇ ਆ ਖਾਲਸਾ ਜੀ। ਪਰ ਉਹ ਅਫਸੋਸ ਦੀ ਗੱਲ ਆ ਵੀ ਸਾਡਾ ਵਿਸ਼ਵਾਸ ਨਹੀਂ ਬਣਦਾ, ਭਰੋਸਾ ਨਹੀਂ ਬਣਦਾ, ਬਾਣੀ ਉੱਤੇ ਵੀ ਨਹੀਂ ਬਣਦਾ, ਸਤਿਗੁਰਾਂ 'ਤੇ ਵੀ ਨਹੀਂ ਬਣਦਾ। ਅਸੀਂ ਝੱਟ ਡੋਲਣ ਲੱਗ ਪੈਂਦੇ ਹਾਂ ਵੀ ਹਾਏ ਪਤਾ ਨਹੀਂ ਕੀ ਹੋ ਗਿਆ, ਵੀ ਇਹ ਬਣਨਾ ਕਿ ਨਹੀਂ ਬਣਨਾ, ਮੈਨੂੰ ਇੰਨਾ ਚਿਰ ਹੋ ਗਿਆ ਪਾਠ ਕਰਦੀ ਨੂੰ, ਪਾਠ ਕਰਦੇ ਨੂੰ, ਆਹ ਕੀਤਾ ਉਹ ਕੀਤਾ, ਪਤਾ ਨਹੀਂ ਮੇਰਾ ਕੰਮ ਹੋਣਾ ਕਿ ਨਹੀਂ ਹੋਣਾ, ਪਤਾ ਨਹੀਂ ਰੱਬ ਸੁਣਦਾ ਕਿ ਨਹੀਂ ਸੁਣਦਾ। ਇਹੋ ਜਿਹੇ ਵਿਚਾਰ ਸਾਨੂੰ ਇਹ ਚੀਜ਼ ਤੋਂ ਸਿੱਟਦੇ ਆ, ਭਗਤੀ ਦੇ ਮਾਰਗ ਤੋਂ ਸਾਨੂੰ ਤੋੜਨਾ ਚਾਹੁੰਦੇ ਆ। ਪਰ ਖਾਲਸਾ ਜੀ ਉਹ ਗੁਰਸਿੱਖ ਹਨ ਜਿਹੜੇ ਕਹਿੰਦੇ ਨਹੀਂ ਭਾਈ, ਸਤਿਗੁਰੂ ਜੀ ਅੱਜ ਨਹੀਂ ਤੇ ਕੱਲ੍ਹ ਨੂੰ ਦੇਣਗੇ, ਦੇਣਗੇ ਜ਼ਰੂਰ, ਕਿਉਂਕਿ ਮਹਾਰਾਜ ਸਦਾ ਹੀ ਮੈਨੂੰ ਵੇਖ ਰਹੇ ਆ, ਮਹਾਰਾਜ ਨੂੰ ਮੇਰੇ ਹਾਲਾਤ ਪਤਾ ਆ, ਮਹਾਰਾਜ ਮੈਨੂੰ ਜਾਣਦੇ ਆ, ਸੱਚੇ ਪਾਤਸ਼ਾਹ ਨੂੰ ਪਤਾ ਹੈ ਕਿ ਮੈਂ ਆਹ ਵਾਲੇ ਹਾਲਾਤਾਂ 'ਚੋਂ ਗੁਜ਼ਰ ਰਿਹਾ ਹਾਂ, ਮੇਰੇ 'ਤੇ ਕਿਰਪਾ ਮਹਾਰਾਜ ਕਰਨਗੇ, ਧੰਨ ਗੁਰੂ ਨਾਨਕ ਸਾਹਿਬ ਜੀ ਮੈਨੂੰ ਵੀ ਦੇਣਗੇ। ਜਿਹੜੇ ਐਵੇਂ ਖਾਲਸਾ ਜੀ ਧਰਵਾਸ ਦੇ ਕੇ ਆਪਣੇ ਮਨ ਨੂੰ ਬੰਨ੍ਹ ਲੈਂਦੇ ਤੇ ਫਿਰ ਨਾਮ ਜਪਣ ਲੱਗ ਪੈਂਦੇ ਆ ਨਾ, ਉਹਨਾਂ 'ਤੇ ਸਤਿਗੁਰੂ ਮਹਾਰਾਜ ਦੀ ਬੜੀ ਵੱਡੀ ਕਿਰਪਾ ਹੁੰਦੀ ਹੈ। ਸੋ ਧਰਵਾਸ ਦੇਣਾ, ਥੰਮੀ ਲਾਉਣੀ ਮਨ ਨੂੰ, ਜਿਹਨੂੰ ਧਰਵਾਸ ਦੇਣਾ, ਮਨ ਦੇ ਨਾਲ ਗੱਲਾਂ ਕਰਨੀਆਂ, ਬਾਣੀ ਵਿੱਚੋਂ ਸ਼ਬਦ ਇਸ ਮਨ ਨੂੰ ਸੁਣਾਉਣੇ ਕਿ ਭਾਈ ਸਤਿਗੁਰ ਕਹਿੰਦੇ ਆ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਤੇ ਆਪਣੇ ਆਪ ਹੀ ਫਿਰ ਖਾਲਸਾ ਜੀ ਮਨ ਟਿਕਾਣੇ ਆ ਜਾਂਦਾ ਹੈ। ਸੋ ਐਸੀ ਸਤਿਗੁਰਾਂ ਦੀ ਬਾਣੀ ਬਲੀ ਬਾਣੀ ਹੈ, ਬਲ ਵਾਲੀ ਬਾਣੀ ਹੈ, ਸਮਰੱਥਾ ਵਾਲੀ ਬਾਣੀ ਹੈ। ਜਿਹੜਾ ਇਸ ਬਾਣੀ ਦਾ ਓਟ ਆਸਰਾ ਲੈਂਦਾ ਹੈ, ਸਤਿਗੁਰੂ ਉਹਨੂੰ ਤਾਰ ਹੀ ਦਿੰਦੇ ਨੇ ਖਾਲਸਾ ਜੀ। ਮਹਾਰਾਜ ਮਿਹਰਾਂ ਕਰ ਦਿੰਦੇ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।